ਕਿਉਂ ਝੂਠਾ ਮਾਨ ਕਰਦਾ ਐ ਮੇਰਾ ਐ ਮੇਰਾ ਕੁਝ ਵੀ ਤੇਰਾ ਨਹੀਂ ਜਦ ਬੰਦਾ ਮਰਦਾ ਹੈ ਜਿੰਨਾ ਵਾਸਤੇ ਇਨਾ ਕੁਝ ਕੀਤਾ ਉਹੋ ਹੀ ਕਹਿੰਦੇ ਨੇ ਇਹ ਤੇ ਮਰ ਗਿਆ ਚੰਗਾ ਸੂਟ ਪਾਏ ਐ ਲਾ ਲਵੋ ਜੇਬਾ ਦੇਖ ਲਓ ਘਰ ਦੀਆਂ ਚਾਬੀਆਂ ਕੋਈ ਬਟੂਆ ਤੇ ਨਹੀਂ ਜੀ ਵਿੱਚ ਹੱਥ ਦੇਖ ਲਓ ਕੋਈ ਸੋਨੇ ਦੀ ਅੰਗੂਠੀ ਤੇ ਨਹੀਂ ਜਿਨ੍ਹਾਂ ਵਾਸਤੇ ਇਹਨਾਂ ਕੁਝ ਕੀਤਾ ਹੈ ਉਹੀ ਕਰੂਨੰਗਾ ਕਰਕੇ ਕੱਢਦੇ ਨੇ ਕਫਨ ਪਾ ਦਿੰਦੇ ਨੇ ਸ਼ਮਸ਼ਾਨਗਾਠ ਅੱਗ ਲਾਈ ਜਾਂਦੀ ਅੱਗ ਕਹਿੰਦੀ ਭਾਈ ਆਇਆ ਤੇ ਨੰਗਾ ਸੀ ਕਫਨ ਕਿੱਥੇ ਲੈ ਚੱਲੇ ਐ ਕਫਨ ਵੀ ਸੜ ਜਾਂਦਾ ਹੈ ਸਰੀਰ ਵੀ ਸੜ ਜਾਂਦਾ ਹੈ ਜਾਂਦੀ ਵਰੀ ਤਾਂ ਸਰੀਰ ਵੀ ਸਾਥ ਨਹੀਂ ਦਿੰਦਾ ਤੇ ਸਤਿਗੁਰੂ ਜੀ ਕਹਿੰਦੇ ਹਨ ਤੂੰ ਕਹਿੰਨਾ ਸਭ ਕੁਝ ਮੇਰਾ ਹੈ ਪਰਦਾਸ ਜਦ ਤੂੰ ਮਰੇਗਾ ਤੇਰੇ ਨਾਲ ਕੋਈ ਮਰੇਗਾ ਤੇਰੀ ਕੋਈ ਤਨਦੌਲਤ ਤੇਰੇ ਨਾਲ ਸਾੜੇਗਾ ਨਾ ਕਿਸ ਨੇ ਤੇਰੇ ਨਾਲ ਮਰਨਾ ਹੈ ਨਾ ਕਿਸੇ ਨੇ ਤੇਰੀ ਤਨਦੌਲਤ ਤੇਰੇ ਨਾਲ ਸਾੜਨੀ ਹੈ ਫਿਰ ਕੀ ਤੇਰੇ ਝੂਠੇ ਮਾਨ ਕਹਾ ਕਰੇ ਜਗ ਸੁਪਨੇ ਜੀ ਜਾਨ ਇਨ ਮੈਂ ਕਰਛ ਤੇਰਾ ਨਹੀਂ ਨਾਨਕ ਕਹੋ ਬਖਾਨ